ਫਿਰ ਗੈਰ ਜਨਾਨੀ ਨਾਲ ਫਿਰ ਰਿਹਾ ਜੀ। ਉਹ ਕਹਿੰਦੇ ਨੇ ਪੈਸਾ ਟਕਾ ਸਾਰਾ ਉਧਰ ਹੀ ਜਾ ਰਿਹਾ ਜੀ।
ਤੇ ਉਹਦੇ ਪਿੰਡ ਦੇ ਬੰਦੇ ਨੇ ਜਿਹੜੇ, ਉਹ ਵੀ ਉਹ ਬੰਦੇ ਨੂੰ ਗਲਤ ਦੱਸ ਰਹੇ ਨੇ।
ਪਤਾ ਹੀ ਨੀ ਲੱਗਦਾ, ਇਹ ਘਰੇ ਆਉਂਦਾਗਾ ਬਸ ਉਹਦੀ ਉੱਪਰ ਚੜ ਜੂਗਾ ਕੋਠੇ ਤੇ, ਕੋਠੇ ਤੇ ਉੱਤਰ ਕੇ ਆਪਦਾ ਰੋਟੀ ਪਾਣੀ ਖਾ ਕੇ ਲੈ ਕੇ ਨਾਲ ਰੋਟੀਆਂ ਚੱਲ ਵਗ ਜਾਂਦਾ ਆਪਦਾ ਬੰਨ ਕੇ ਪੋਚਵੀਂ ਪੱਗ।
ਵੀ ਜਿਹੜਾ ਇਹਨਾਂ ਦੇ ਘਰ ਵਾਲਾ ਗਾ, ਉਹ ਤਕਰੀਬਨ ਦੋ ਸਕੀਆਂ ਭੈਣਾਂ ਦੇ ਨਾਲ ਨਜਾਇਜ਼ ਸੰਬੰਧ ਰੱਖਦਾ।
ਇਨਸਾਫ ਦਵਾਇਆ ਜਾਵੇ। ਕੀ ਕਹੋਗੇ, ਜਿਹੜਾ ਹੁਣ ਫੇਰ ਇੱਕ ਮਸਲਾ ਹੋਰ ਆਏਗਾ, ਇਹ ਵੀ ਮਾੜਾ ਜਿਹਾ ਸਾਂਝਾ ਕਰੋ, ਕੀ ਗੱਲਬਾਤ ਆ ਸਾਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਇਹ ਤੀਜਾ ਚੌਥਾ ਮਸਲਾ ਸਾਡੇ ਕੋਲੇ ਜਿਹੜਾ ਆਇਆਗਾ ਵੀ ਆਪਦੇ ਪਰਿਵਾਰ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ, ਹਨਾ।
ਹਾਂਜੀ
ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਜਿਹੜਾ ਦੱਸਿਆ, ਸਾਨੂੰ ਬਿਆਨ ਦਿੱਤਾਗਾ ਵੀ ਜਿਹੜਾ ਇਹਨਾਂ ਦੇ ਘਰ ਵਾਲਾ ਗਾ, ਉਹ ਤਕਰੀਬਨ ਦੋ ਸਕੀਆਂ ਭੈਣਾਂ ਦੇ ਨਾਲ ਨਜਾਇਜ਼ ਸੰਬੰਧ।
ਹਾਂਜੀ ਹੂੰ। ਮੈਨੂੰ ਪੁੱਛੋ ਬਾਬਾ ਜੀ, ਇੱਕ ਮੈਨੂੰ ਇਹ ਦੱਸੋ ਵੀ ਆਪਾਂ ਜਿਹੜਾ ਆਪਾਂ ਫੇਸ ਢੱਕਦੇ ਆ, ਇਹਦਾ ਕਾਰਨ ਮਾੜਾ ਜਿਹਾ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਕਾਰਨ ਕੀ ਹੈ ਇਹਦਾ।
ਇਹਦਾ ਕਾਰਨ ਇਹ ਹੈ ਜੀ, ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਹਨਾ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਧੀ ਭੈਣ ਦੀ ਵੀਡੀਓ ਐ ਅਪਲੋਡ ਹੋਵੇ, ਹਨਾ, ਕਿਉਂ ਸਾਡੇ ਕੋਲੇ ਅਗਲਾ ਦੁਖੀ ਹੋ ਕੇ ਫਰਿਆਦ ਲੈ ਕੇ ਆਉਂਦਾਗਾ।
ਹੂੰ। ਹੂੰ।
ਉਹਨੇ ਵੀ ਦੇਖੋ ਆਪਦੇ ਸਮਾਜ ਦੇ ਵਿੱਚ ਰਹਿਣਾਗਾ, ਪਿੰਡ ਦੇ ਵਿੱਚ ਰਹਿਣਾ, ਵਿਚਰਨਾ, ਹਨਾ, ਰਿਸ਼ਤੇਦਾਰੀਆਂ 'ਚ ਵਿਚਰਨਾ। ਇਸ ਕਰਕੇ ਅਸੀਂ ਫੇਸ ਕਵਰ ਕਰਾ ਦਿੰਦੇ ਹੁੰਦੇ ਜੀ। ਅੱਜ ਜੀ ਇਹ ਸਾਡੇ ਕੋਲੇ ਮਸਲਾ ਲੈ ਕੇ ਆਏ ਨੇ, ਇਹਨਾਂ ਦਾ ਮਸਲਾ ਬਹੁਤ ਹੀ ਜ਼ਿਆਦਾ ਗੰਭੀਰ ਆ।
ਹੂੰ।
ਇਹ ਆਪਣੇ ਤੇਰਾਂ ਸਾਲ ਇਹਨਾਂ ਦੇ ਵਿਆਹ ਨੂੰ ਹੋ ਗਏ, ਤਿੰਨ ਬੱਚੇ ਨੇ ਇਹਨਾਂ ਦੇ, ਠੀਕ ਹੈ ਜੀ। ਤੇ ਜਿਹੜਾ ਇਹਦੇ ਘਰ ਵਾਲਾ ਗਾ, ਉਹ ਨਜਾਇਜ਼ ਸੰਬੰਧ ਰੱਖਦਾ ਗਾ, ਠੀਕ ਹੈ ਜੀ। ਤੇ ਇੱਕ ਇਹਨਾਂ ਨੂੰ ਜਦੋਂ ਸ਼ਾਮ ਨੂੰ ਪੈਂਦੇ ਨੇ, ਇਹਨਾਂ ਨੂੰ ਕੋਈ ਗੋਲੀਆਂ ਗਾਲੀਆਂ ਵੀ ਦੇ ਦਿੰਦਾ ਗਾ ਨੀਂਦ ਦੀਆਂ।
ਹੂੰ।
ਤੇ ਜਿਹੜੀ ਉਹ ਗੈਰ ਜਨਾਨੀ ਆ, ਉਹਨੂੰ ਆਪਣੇ ਘਰ ਵਿੱਚ ਬੁਲਾ ਲੈਂਦਾ।
ਠੀਕ ਹੈ ਜੀ।
ਤੇ ਇਹਨੂੰ ਹਜੇ ਤੱਕ ਆਪਦੇ ਬੱਚਿਆਂ ਤੱਕ ਮਿਲਣ ਵੀ ਨਹੀਂ ਨਹੀਂ ਦਿੱਤਾ ਜਾਂਦਾ।
ਠੀਕ ਹੈ।
ਤਿੰਨ ਸਾਲ ਹੋ ਗਏ ਗੁੱਡੀ ਨੂੰ ਆਪਦੇ ਪੇਕੇ ਬੈਠੇ ਨੂੰ। ਤੇ ਸਾਡੇ ਕੋਲ ਫਰਿਆਦ ਲੈ ਕੇ ਆਏ ਨੇ, ਗੁਰੂ ਮਹਾਰਾਜ ਕਿਰਪਾ ਕਰਨਗੇ, ਅਸੀਂ ਇਹਨਾਂ ਤੇ ਉਹਦੇ ਬਾਅਦ ਇਹਨਾਂ ਦੀ ਕੁੱਟਮਾਰ ਕਰਦਾ।
ਠੀਕ ਹੈ।
ਤਕਰੀਬਨ ਪੱਚੀ ਕੁ ਸਾਲ ਇਹਨਾਂ ਦੇ ਵਿਆਹ ਨੂੰ ਹੋਏ ਨੇਗੇ, ਤਿੰਨ ਬੱਚੇ ਨੇ ਇਹਨਾਂ ਦੇ ਵੀ। ਤੇ ਦਸ ਕੁ ਸਾਲ ਤੋਂ, ਪੰਦਰਾਂ ਸਾਲ ਤੋਂ ਇਹਨਾਂ ਦੀ ਬਹੁਤ ਕੁੱਟਮਾਰ ਕਰਦਾ, ਨਾ ਇਹਨਾਂ ਨੂੰ ਕੋਈ ਖਰਚਾ ਪਾਣੀ ਦੇ ਰਿਹਾ ਹੈਗਾ। ਅਸੀਂ ਪਹਿਲਾਂ ਵੀ ਪਿਛਲੀ ਵੀਡੀਓ ਦੇ ਵਿੱਚ ਵੀ ਇਹ ਦੱਸਿਆ ਸੀਗਾ ਵੀ ਅਸੀਂ ਇੱਕ ਪੱਖ ਨਹੀਂ ਰੱਖਦੇ, ਦੋਨੇ ਪੱਖ ਸੁਣਦੇ ਆਂਗੇ, ਇਨਕੁਆਰੀ ਕਰ ਦਿਆਂਗੇ। ਅਸੀਂ ਇਸ ਮਸਲੇ ਦੀ ਪੂਰੀ ਇਨਕੁਆਰੀ ਕੀਤੀ ਹੈਗੀ ਤੇ ਉਹਦੇ ਪਿੰਡ ਦੇ ਬੰਦੇ ਨੇ ਜਿਹੜੇ, ਉਹ ਵੀ ਉਹ ਬੰਦੇ ਨੂੰ ਗਲਤ ਦੱਸ ਰਹੇ ਨੇ ਵੀ ਇਹ ਗੁੱਡੀ ਬਾਰੇ ਹਜੇ ਤੱਕ ਕੋਈ ਵੀ ਸਾਨੂੰ ਨੈਗੇਟਿਵ ਗੱਲ ਨਹੀਂ ਆਈ। ਤੇ ਜਿੱਥੇ ਤੱਕ ਹੋਇਆ ਜੀ, ਅਸੀਂ ਇਸ ਗੁੱਡੀ ਨੂੰ ਵੀ, ਭੈਣ ਨੂੰ ਵੀ ਹੱਕ ਦਵਾ ਕੇ ਹਟਾਂਗੇ।
ਬਾਬਾ ਜੀ, ਇੱਕ ਗੱਲ ਤੁਸੀਂ ਹੋਰ ਦੱਸ ਰਹੇ ਸੀਗੇ ਵੀ ਕੋਰਟ ਦੇ ਵਿੱਚ ਵੀ ਕੋਈ ਲੱਗਿਆ ਹੋਇਆ, ਉਹ ਕੀ ਗੱਲ ਸੀਗੀ ਜੀ?
ਉਹ ਗੱਲ ਇਹ ਹੈ ਜੀ, ਇਹਨਾਂ ਦਾ ਕੋਈ ਰਿਸ਼ਤੇਦਾਰ ਹੈਗਾ, ਉਹ ਕੋਰਟ ਦੇ ਵਿੱਚ ਲੱਗਿਆ ਹੋਇਆ ਹੈਗਾ।
ਹਾਂਜੀ।
ਸਾਨੂੰ ਇਹ ਕਨਫਰਮ ਨਹੀਂ ਹੈਗਾ ਵੀ ਉਹਦੀ ਕੀ ਪੋਸਟ ਹੈਗੀ ਉਹਦੇ ਵਿੱਚ।
ਠੀਕ ਹੈ ਜੀ।
ਤੇ ਜਦੋਂ ਵੀ ਇਹ ਮੰਨ ਲਓ ਵੀ ਜਾਂ ਥਾਣੇ ਰਾਹੀਂ ਜਾਂ ਕੋਰਟ ਰਾਹੀਂ ਕੋਈ ਵੀ ਆਪਦਾ ਗੱਲਬਾਤ ਕਰਦੇ ਨੇਗੇ, ਹਨਾ, ਤਾਂ ਮੰਨ ਲਓ ਵੀ ਇਹਨਾਂ ਦੀ ਉਹ ਪਹਿਲਾਂ ਹੀ ਫੋਨ ਕਰਕੇ ਇਹਨਾਂ ਦੀ ਸੁਣਵਾਈ ਹੋਣ ਤੋਂ ਰੋਕ ਦਿੰਦਾ ਗਾ।
ਹੂੰ।
ਇਹਨਾਂ ਦੀ ਕੋਈ ਨਾ ਥਾਣੇ ਦੇ ਵਿੱਚ ਸੁਣਵਾਈ ਹੁੰਦੀ ਹੈ, ਨਾ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ।
ਠੀਕ ਹੈ ਜੀ।
ਜਿਹੜਾ ਇਹਨਾਂ ਦਾ ਰਿਸ਼ਤੇਦਾਰ ਆ ਉਹ ਰੋਕ ਦਿੰਦਾ ਗਾ।
ਠੀਕ ਹੈ ਜੀ।
ਹਾਂਜੀ।
ਕੀ ਬਾਬਾ ਜੀ ਫਿਰ ਇਹਨਾਂ ਨੂੰ ਇਨਸਾਫ ਮਿਲੂਗਾ ਜੀ ਫਿਰ?
ਇਹਨਾਂ ਨੂੰ ਇਨਸਾਫ ਦਵਾ ਕੇ ਹਟਾਂਗੇ ਜੀ, ਚਾਹੇ ਕੋਈ ਵੀ ਹੈ ਕੋਰਟ ਦੇ ਵਿੱਚ ਹੈ, ਚਾਹੇ ਕਿਤੇ ਵੀ ਹੈ। ਦੇਖੋ, ਇਨਸਾਫ ਤਾਂ ਜ਼ਰੂਰ ਹੱਕ ਦਵਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਲੱਗਦੀ ਤੁਹਾਡੀ ਗੁੱਡੀ?
ਮੇਰੀ ਗੁੱਡੀ ਹੈ ਜੀ ਇਹ।
ਤੁਹਾਡੀ ਗੁੱਡੀ ਹੈ, ਅੱਛਾ।
ਹਾਂ ਜੀ।
ਅੱਛਾ, ਕੀ ਦੱਸ ਰਹੀ ਹੈ ਜਿਹੜੀ ਇਹ ਗੱਲ ਚ ਕਿੰਨੀ ਕੁ ਸੱਚਾਈ ਹੈ?
ਸਾਰੀ ਇਹ ਸੱਚਾਈ ਹੈ ਜੀ।
ਸਾਰੀ ਸੱਚਾਈ ਹੈ।
ਹਾਂ।
ਕਿੰਨੇ ਕੁ ਟਾਈਮ ਤੋਂ ਚੱਲ ਰਿਹਾ ਕੰਮ ਇਹ? ਤੁਸੀਂ ਪਹਿਲਾਂ ਕਦੇ ਸਮਝਾਉਣ ਦੀ ਕੋਸ਼ਿਸ਼ ਕੀਤੀ ਨਹੀਂ ਪ੍ਰਾਹੁਣੇ ਨੂੰ?
ਪ੍ਰਾਹੁਣੇ ਨੂੰ ਬਹੁਤ ਗੇਲ ਸਮਝਾ ਲਿਆ ਜੀ।
ਠੀਕ ਹੈ।
ਕੇਰਾਂ ਇਹ ਗੁੱਡੀ ਦਾ ਨੰਦੋਈਆ ਵੀ ਜ਼ਿੰਮੇਵਾਰ ਬਣ ਗਿਆ ਸੀ।
ਹੂੰ।
ਹਾਂ ਕਹਿੰਦਾ ਬਸ ਇੱਕ ਦਿਨ ਨਹੀਂ ਕੱਢਦਾ ਹੈਗਾ, ਕਦ ਚੱਲਦਾ ਉਸੇ ਰੋਟ ਹੈ। ਹਾਂ ਮੈਂ ਕੁਛ ਨੀ- ਹੁਣ ਨਹੀਂ ਜਾਂਦਾ, ਐ ਕਹਿ ਦਿੰਦਾ ਬਸ।
ਅੱਛਾ, ਗੁੱਡੀ ਵੀ ਕਹਿੰਦੀ ਬਾਹਰੇ ਪੈਸੇ ਕਹਿੰਦੇ ਪੈਸੇ ਪੂਸੇ ਕਹਿੰਦੇ ਲਟਾਈ ਜਾਂਦਾ ਸਾਰੇ।
ਸਾਰਾ ਕੁਛ ਹੀ ਉੱਧਰ ਹੀ ਜਾਂਦਾ ਬਾਈ।
ਅੱਛਾ, ਉੱਧਰ ਹੀ ਜਾਂਦਾ।
ਹਾਂ।
ਕਿਸੇ ਨੇ ਕੋਈ ਸਮਝਾਉਣ ਦੀ ਕੋਸ਼ਿਸ਼ ਕੀਤੀ ਨਹੀਂ ਕੋਈ ਕਿਸੇ ਰਿਸ਼ਤੇਦਾਰ ਦੀ?
ਪੰ ਪੰਚਾਇਤ ਨੇ ਸਮਝਾ ਲਈ।
ਸਾਰਿਆਂ ਨੇ ਰਿਸ਼ਤੇਦਾਰ ਨੇ ਸਾਰਿਆਂ ਨੇ ਸਮਝਾ ਲਿਆ।
ਇਹਦੀ ਮਾਂ ਮਰ ਗਈ ਤੇ ਉੱਥੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਤੇ ਤੇ ਮਾਛੜ ਮੂਛੜ, ਉਦੋਂ ਤਾਂ ਸਮਝ ਉਹਨਾਂ ਨੂੰ ਨਾ ਹਾਂ ਨਾ ਨਾ ਜਵਾਬ ਹੀ ਨਹੀਂ ਦਿੱਤਾ।
ਹੂੰ।
ਕਹਿੰਦਾ ਗੱਲ ਹੀ ਨਹੀਂ ਹੈਗੀ ਇਹ।
ਠੀਕ ਹੈ।
ਹਾਂ।
ਕੀ ਕਹਿੰਦਾ?
ਕਹਿੰਦਾ ਗੱਲ ਹੀ ਨਹੀਂ ਹੈਗੀ ਜੀ।
ਵੀ ਇਹੋ ਜਿਹੀ ਕੋਈ ਗੱਲ ਨਹੀਂ।
ਨਾ।
ਠੀਕ ਹੈ।
ਉਹਨਾਂ ਨੂੰ ਸਾਰੇ ਭੈਣਾਂ ਨੂੰ, ਉਹਦੀ ਉਹਦੀਆਂ ਨੂੰ ਭੈਣਾਂ ਨੂੰ ਵੀ ਸਾਰਾ ਪਤਾ ਲੱਗ ਰਿਹਾ। ਉਹ ਗੱਲ ਕਰਕੇ ਵੀ ਐ ਡਰਦੀਆਂ ਨੇ ਵੀ ਕੁਝ ਹੋ ਨਾ ਜਾਵੇ ਸਾਡੇ ਭਾਈ ਨੂੰ।
ਅੱਛਾ, ਵੀ ਡਰਦੀਆਂ ਨੇ ਉਹ, ਡਰਦੀਆਂ ਮਾਰੀ ਉਹਨੂੰ ਕਹਿੰਦੀ ਨਹੀਂ ਹੈਗੀ।
ਡਰਦੀਆਂ ਨੇ ਉਹ, ਕਹਿੰਦੀਆਂ ਨਹੀਂ ਹੈਗੀਆਂ।
ਠੀਕ ਹੈ।
ਪਿੰਡ ਵਾਲਿਆਂ ਨੂੰ ਵੀ ਸਾਰਿਆਂ ਨੂੰ ਪਤਾ ਲੱਗ ਰਿਹਾ, ਅੱਡੇ ਵਾਲਿਆਂ ਨੂੰ, ਅੱਡੇ ਤੇ ਰਹਿੰਦਾ ਉਹ।
ਅੱਛਾ, ਸਾਰਿਆਂ ਨੂੰ ਪਤਾ ਹੈ।
ਹਾਂ, ਸਾਰਿਆਂ ਨੂੰ ਪਤਾ, ਸਾਰਿਆਂ ਨੂੰ ਪਤਾ।
ਪੰਚਾਇਤ ਆਉਂਦੀ ਹੈ ਸਰ।
ਬਾਈ ਜੀ, ਪਿੰਡ ਕਿਹੜਾ ਹੈ?
ਕੜਿਆਲ ਜੀ।
ਖੜਿਆਲ ਪਿੰਡ ਹੈ। ਕਿੱਥੇ ਵਿਆਹੇ ਹੋਏ ਹੋ?
ਹਾਂਜੀ, ਬਾਦਸ਼ਾਹਪੁਰ ਜੀ।
ਬਾਦਸ਼ਾਹਪੁਰੋਂ।
ਹਾਂਜੀ।
ਤੇ ਕੀ ਮਸਲਾ ਜੀ, ਤੁਸੀਂ ਦੱਸ ਰਹੇ ਸੀਗੇ ਵੀ ਤੁਹਾਡੇ ਘਰ ਵਾਲੇ ਦੀ ਵੀ ਨਜਾਇਜ਼ ਸੰਬੰਧ ਨੇ, ਕੀ ਗੱਲਬਾਤ ਹੈ ਜੀ?
ਹਾਂਜੀ। ਉਹ ਕੀ ਕਹਿੰਦੇ ਨੇ ਫਿਰ ਗੈਰ ਜਨਾਨੀ ਨਾਲ ਫਿਰ ਰਿਹਾ ਜੀ। ਉਹ ਕੀ ਕਹਿੰਦੇ ਨੇ ਪੈਸਾ ਟਕਾ ਸਾਰਾ ਉਧਰ ਹੀ ਜਾ ਰਿਹਾ ਜੀ।
ਅੱਛਾ, ਉੱਧਰ ਹੀ ਜਾ ਰਿਹਾ।
ਹਾਂ।
ਕਿੰਨਾ ਟਾਈਮ ਹੋ ਗਿਆ?
ਇਹ ਹੁਣ ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ ਜੀ। ਉਹ ਪਹਿਲਾਂ ਮੈਨੂੰ ਪਤਾ ਨਹੀਂ ਲੱਗਿਆ ਹੈਗਾ।
ਠੀਕ ਹੈ। ਤੁਹਾਡੇ ਬੱਚੇ ਬੱਚੇ ਕਿੰਨੇ ਨੇ?
ਹੂੰ ਹੁਣ ਰ- ਬੱਚੇ ਤਿੰਨ ਨੇ ਜੀ।
ਤਿੰਨ ਬੱਚੇ ਨੇ। ਕੀ ਗੁੱਡੀ ਵਿਆਹੀ ਹੋਈ, ਉਹਦੇ ਬੱਚਾ ਵੀ ਹੋ ਰਿਹਾ ਅੱਗੇ, ਤੇ ਦੂਜੇ ਬੱਚੇ?
ਇੱਕ ਗੁੱਡੀ ਵਿਆਹੀ ਆ, ਉਹਦੇ ਬੱਚਾ ਹੋਰ ਆ ਜੀ। ਹਾਂ। ਦੂਜੇ ਛੋਟੇ ਨਿਆਣੇ ਨੇ, ਅਜੇ ਪੜ੍ਹਦੇ ਨੇ।
ਛੋਟੇ ਬੱਚੇ ਨਿਆਣੇ, ਮੁੰਡੇ ਨੇ ਕਿ ਕੁੜੀਆਂ ਨੇ?
ਇੱਕ ਗੁੱਡੀ ਹੈ ਜੀ, ਇੱਕ ਕਾਕਾ।
ਇੱਕ ਗੁੱਡੀ ਹੈ, ਕਾਕਾ।
ਹਾਂਜੀ।
ਬੱਚੇ ਸਮਝਾਉਂਦੇ ਨਹੀਂ ਹੈਗੇ ਇਹਨੂੰ?
ਬੱਚੇ ਜੀ ਕੀ ਕਰਨਗੇ, ਉਹ ਬੋਲ ਨਹੀਂ ਸਕਦੇ ਹੈਗੇ, ਡਰਾਬਾ ਦੇ ਰੱਖਿਆ ਉਹਨਾਂ ਨੂੰ ਵੀ।
ਅੱਛਾ, ਕੀ ਕੰਮ ਕਰਦਾ ਹੋਇਆ ਘਰ ਵਾਲਾ?
ਹਾਂਜੀ। ਗੱਡੀ ਹੈ ਜੀ ਘਰ ਦੀ।
ਘਰ ਦੀ ਗੱਡੀ ਚਲਾਉਂਦਾ।
ਹਾਂਜੀ।
ਠੀਕ ਹੈ,
ਭਾੜਾ ਕਿਰਾਇਆ ਜਿੰਨਾ ਆਉਂਦਾ ਗਾ ਉਧਰ ਹੀ ਜਾ ਰਿਹਾ।
ਉੱਧਰ ਹੀ ਜਾ ਰਿਹਾ।
ਹਾਂ।
ਠੀਕ ਹੈ। ਕੀ ਬਾਬਾ ਜੀ ਕੋਲ ਤੁਸੀਂ ਪਹੁੰਚੇ ਹੋ, ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਆ ਜੀ, ਸਾਨੂੰ ਕੀ ਕਹਿੰਦੇ ਨੇ ਕੁੱਟੇ ਮਾਰੇ ਨਾ, ਘਰੇ ਆਵੇ ਜਾਵੇ, ਜਿਵੇਂ ਪਹਿਲਾਂ ਘਰ ਚੱਲ ਰਿਹਾ ਤੇ ਉਵੇਂ ਚੱਲੇ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਪਹਿਲਾਂ ਕੋਈ ਥਾਣੇ ਕੋਈ ਕੰਪਲੇਨ ਇਸ ਤਰ੍ਹਾਂ ਦਿੱਤੀ ਹੈ?
ਅਮ, ਕਰੀ ਤੀ ਜੀ।
ਹਾਂ।
ਉਹ ਕੀ ਕਹਿੰਦੇ ਹੋ ਵੀ ਗਿਆ ਤੀਗਾ, ਉਹ ਕੀ ਕਹਿੰਦੇ ਨੇ ਕਰੀ ਨਹੀਂ ਹੋ ਗਏ ਉਹਨਾਂ ਨੇ ਵੀ ਕੁਛ ਬਸ।
ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ?
ਹਾਂ, ਕਾਰਵਾਈ ਕਰੀਓ ਨਹੀਂ।
ਕੋਈ ਕਾਰਵਾਈ ਕਰੀ ਨਹੀਂ।
ਹਾਂ ਜੀ।
ਠੀਕ ਹੈ। ਕੀ ਬਾਬਾ ਜੀ ਤੋਂ ਕੀ ਆਸ ਕਰਦੇ ਹੋ?
ਇਹੀ ਆਸ ਮੰਗ ਰਿਹਾ ਜੀ ਬਸ।
ਇਨਸਾਫ ਮਿਲੇ।
ਹਾਂ, ਇਨਸਾਫ ਮਿਲੇ ਮੈਨੂੰ।
ਠੀਕ ਹੈ ਜੀ।
ਨਹੀਂ ਕਹਿੰਦਾ ਮੈਂ ਹੈ ਨਹੀਂ ਉੱਧਰ, ਸਾਰੇ ਕਿਤੇ ਬਸ ਕੰਮ ਹੀ ਮੁੱਕਿਆ ਪਿਆ ਹੈਗਾ।
ਹੂੰ। ਜਿਹੜੀ ਜਨਾਨੀ ਰੱਖੀ ਹੋਈ ਹੈ ਉਹ ਕਿੱਥੋਂ ਦੀ ਹੈ, ਪਤਾ ਤੁਹਾਨੂੰ?
ਉੱਥੇ ਚੀਕੇ ਦੀ ਹੈ ਜੀ।
ਠੀਕ ਹੈ ਦੀ ਹੈ।
ਹਾਂ।
ਠੀਕ ਹੈ। ਹੁਣ ਰਹਿੰਦਾ ਕਿੱਥੇ ਹੁਣ ਘਰ ਵਾਲਾ?
ਉਹ ਕੀ ਕਹਿੰਦੇ ਨੇ ਪਤਾ ਹੀ ਨੀ ਲੱਗਦਾ, ਇਹ ਘਰੇ ਆਉਂਦਾਗਾ ਬਸ ਉਹਦੀ ਉੱਪਰ ਚੜ ਜੂਗਾ ਕੋਠੇ ਤੇ, ਕੋਠੇ ਤੇ ਉਤਰ ਕੇ ਆਪਦਾ ਰੋਟੀ ਪਾਣੀ ਖਾ ਕੇ ਲੈ ਕੇ ਨਾਲ ਰੋਟੀਆਂ ਚੱਲ ਵਗ ਜਾਂਦਾ ਆਪਦਾ ਬੰਨ ਕੇ ਬੋਚਮੀ ਪੱਗ।
ਹੂੰ ਹੂੰ ਠੀਕ ਹੈ।
ਹਾਂਜੀ।
ਠੀਕ ਹੈ ਜੀ। ਕੀ ਹੁਣ ਬਾਬਾ ਜੀ ਮਤਲਬ ਤੁਹਾਨੂੰ ਕੀ ਲੱਗਦਾ ਵੀ ਬਾਬਾ ਜੀ ਤੁਹਾਡੀ ਜਿਹੜੀ ਮਤਲਬ ਤੁਸੀਂ ਦੱਸਿਆ ਵੀ ਇਨਸਾਫ ਦੀ ਮੰਗ ਕਰ ਰਹੇ ਹੋ, ਹੋਰ ਕੀ ਚਾਹੁੰਦੇ ਹੋ, ਵੀ ਕਾਰਵਾਈ ਵੀ ਕੋਈ ਚਾਹੁੰਦੇ ਹੋ?
ਹਾਂਜੀ। ਹਾਂਜੀ। ਕਾਰਵਾਈ ਜਿਹੜੀ ਕਰਨੀ ਆ ਕਰ ਕਰ ਦੇਣਗੇ ਬਾਬਾ।
ਠੀਕ ਹੈ ਜੀ।
ਹਾਂਜੀ।
ਭੈਣੇ, ਤੁਸੀਂ ਗੱਲ ਹੋਰ ਕੀ ਦੱਸ ਰਹੇ ਸੀਗੇ ਵੀ ਗੋਲੀਆਂ ਗੋਲੀਆਂ ਵੀ ਪਾ ਦਿੰਦੇ ਨੇ ਤੁਹਾਨੂੰ, ਉਹ ਕੀ ਗੱਲ ਸੀਗੀ?
ਜਿਹੜਾ ਮੇਰਾ ਪ੍ਰਾਹੁਣਾ ਵੀ ਉਹਦੇ ਗਲਤ ਸੰਬੰਧ ਨੇਗੇ।
ਹਾਂਜੀ।
ਜਦੋਂ ਸੌਂਦੇ ਆ ਪੈਣ ਵਾਲੇ ਵੀ ਇਹਨੂੰ ਪਤਾ ਨਾ ਲੱਗ ਜੇ, ਦੁੱਧ 'ਚ ਚ ਕਿ ਸਬਜ਼ੀ 'ਚ ਮੈਨੂੰ ਨਸ਼ੇ ਦੀਆਂ ਗੋਲੀਆਂ ਦੇ ਦਿੰਦਾ ਹੈਗਾ।
ਹਾਂਜੀ। ਹਾਂਜੀ। ਤੁਹਾਨੂੰ ਕਿਵੇਂ ਪਤਾ ਲੱਗੀ ਗੱਲ ਇਹ?
ਮੈਨੂੰ ਨਾ ਜੇ ਸਵੇਰੇ ਉੱਠਦੀ ਹਾਂ ਚੱਕਰ ਆਉਂਦੇ ਨੇ, ਡਿੱਗ ਜਾਂਦੀ ਹਾਂ, ਚੱਕਰ ਆਉਂਦੇ ਨੇ।
ਠੀਕ ਹੈ।
ਫਿਰ ਸਾਡੇ ਘਰੇ ਫੋਨ ਕਰਤਾ, ਕਹਿੰਦੀ ਤੁਹਾਡੀ ਕੁੜੀ ਤਾਂ ਉੱਠਦੀ ਏ ਨਹੀਂ ਹੈਗੀ, ਨਾ ਕੰਮ ਕਰਦੀ।
ਹਾਂਜੀ।
ਅਤੇ ਮੇਰੀ ਮੰਮੀ ਮੇਰੇ ਡੈਡੀ ਹੋਰ ਗਏ ਵੀ ਕੁੜੀ ਨੂੰ ਕੀ ਹੋ ਗਿਆ, ਵੀ ਕੰਮ ਨਹੀਂ ਕਰਦੀ ਹੈਗੀ।
ਹਾਂਜੀ।
ਮੰਮੀ ਜਾ ਕੇ ਮੈਨੂੰ ਪੁੱਛਣ ਲੱਗੀ ਅਤੇ ਮੈਂ ਪਈ ਨਾ ਮੈਨੂੰ ਸਤਿ ਸ੍ਰੀ ਅਕਾਲ ਬੁਲਾਏ ਨਾ ਕੁਛ ਬੁਲਾਏ, ਵੀ ਤੈਨੂੰ ਕੀ ਹੋਇਆ, ਪਈ ਰਹਿੰਦੀ ਆ, ਠਾਲਦੇ ਮੈਂ ਉਹਦੀ ਡਿੱਗ ਜਾਂਦੀ ਹਾਂ ਮੰਜੇ 'ਤੇ।
ਹੂੰ।
ਫਿਰ ਮੇਰੀ ਮੰਮੀ ਹੋਰ ਲੈ ਕੇ ਗਏ ਮੈਨੂੰ ਡਾਕਟਰ ਦੇ ਵੀ ਇਹਨੂੰ ਕੀ ਹੋਇਆ। ਫਿਰ ਮੇਰੇ ਡਾਕਟਰੀ ਕਰਾਏ, ਕਹਿੰਦੇ ਨਸ਼ੇ ਦੀਆਂ ਗੋਲੀਆਂ ਖਾਧੀਆਂ ਹੋਈਆਂ ਨੇ। ਹਾਂ, ਹਾਂਜੀ।
ਅੱਛਾ, ਡਾਕਟਰ ਨੇ ਦੱਸੀ ਗੱਲ ਇਹ? ਡਾਕਟਰ ਨੇ ਦੱਸੀ ਵੀ ਤੁਸੀਂ ਨਸ਼ੇ ਦੀਆਂ ਗੋਲੀਆਂ ਖਾਧੀਆਂ ਹੋਈਆਂ ਨੇ, ਫਿਰ ਤੁਹਾਨੂੰ ਪਤਾ ਲੱਗਿਆ?
ਹਾਂਜੀ। ਹਾਂ, ਵੀ ਇਹ ਮੈਨੂੰ ਫਿਰ ਮੈਂ ਦੱਸਤਾ ਵੀ ਇਹਦੇ ਗਲਤ ਸੰਬੰਧ ਨੇ, ਮੈਂ ਇੱਥੋਂ ਚੋਰੀ ਰੱਖਦਾ, ਮੈਂ ਲੜਦੀ ਹਾਂ ਵੀ ਤੂੰ ਫੋਨ ਕਰਦਾ ਵੀ ਉੱਥੇ ਜਾਂਦਾ, ਇੰਨਾ ਨਾ ਟਾਈਮ ਆਉਂਦਾ ਨਹੀਂ, ਸਾਰਾ ਦਿਨ ਫੋਨ 'ਤੇ ਲੱਗਿਆ ਰਹਿੰਦਾ ਹੈਗਾ।
ਹੂੰ।
ਉਹ ਵੀ ਨਸ਼ੇ ਦੀਆਂ ਗੋਲੀਆਂ ਲੱਗ ਗਿਆ ਦੇਣ ਵੀ ਇਹਨੂੰ ਪਤਾ ਨਾ ਲੱਗੇ।
ਠੀਕ ਹੈ।
ਹਾਂਜੀ।
ਇਹ ਦੱਸੋ ਜੀ, ਤੁਸੀਂ ਜਿਹੜਾ ਤੁਸੀਂ ਦੱਸੀ ਸਾਰੀ ਗੱਲਬਾਤ, ਇਹ ਕੋਈ ਥਾਣੇ ਐਪਲੀਕੇਸ਼ਨ ਤੁਸੀਂ ਦਿੱਤੀ ਇਸ ਤਰ੍ਹਾਂ ਦੀ ਜਾਂ ਕੋਈ ਕੋਰਟ ਦੇ ਵਿੱਚ ਕੋਈ ਕੇਸ ਲਾਇਆ ਉਹਦਾ?
ਹਾਂਜੀ। ਹਾਂਜੀ ਜੀ, ਮੈਂ ਥਾਣੇ ਵੀ ਗਈ ਸੀ ਕਲਿਆਤ ਮੇਰੇ ਬੱਚੇ ਬਾਰੇ ਵੀ ਲੜਾਈ ਝਗੜਾ ਕਰਦੇ ਨੇ, ਨਾ ਮੇਰੇ ਬੱਚੇ ਦੇ ਰਹੀ ਹੈਗੀ।
ਹਾਂਜੀ।
ਉਹ ਜਿਹੜੀ ਮੇਰੀ ਸੱਸ ਹੈ ਨਾ ਕਿਸੇ ਦੀ ਨਹੀਂ ਸੁਣਦੀ, ਜਿਹੜਾ ਮੇਰਾ ਨਣਦੋਈਆ ਨਾ ਮੇਰੀ ਸੁਣਾਈ ਕਰਨ ਦਿੰਦਾ, ਨਾ ਥਾਣੇ 'ਚ ਨਾ ਕੋਰਟ 'ਚ ਮੇਰੀ ਕਿਤੇ।
ਹੂੰ। ਹੂੰ। ਕੀ ਕਹਿੰਦਾ ਉਹ?
ਉਹ ਪੈਸਾ ਉਹਨਾਂ 'ਤੇ, ਅਸੀਂ ਗਰੀਬ ਬੰਦੇ ਆ, ਸਾਡੀ ਕਿਤੇ ਸੁਣਾਈ ਨਹੀਂ ਹੁੰਦੀ, ਨਾ ਅਸੀਂ ਇਹਨਾਂ ਕੰਮਾਂ 'ਚ ਆਏ, ਉਹਨੂੰ ਸਾਰਾ ਹੀ ਪਤਾ ਹੈਗਾ, ਕੋਰਟ ਦਾ ਲੀਡਰ ਹੈਗਾ ਉਹ।
ਅੱਛਾ, ਕੋਰਟ 'ਚ ਲੱਗਿਆ ਹੋਇਆ।
ਹਾਂਜੀ, ਸਾਰੇ ਕਿ ਹਾਂਜੀ, ਸਾਰੇ ਕਿਤੇ ਫੋਨ ਘੁਮਾ ਦਿੰਦਾ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ।
ਠੀਕ ਹੈ।
ਕੀ ਕਾਰਵਾਈ ਸਾਡੀ ਤਾਂ ਕਿਤੇ ਨਹੀਂ ਸੁਣਾਈ ਹੋਣ ਦਿੰਦੇ।
ਠੀਕ ਹੈ। ਹੁਣ ਤੁਸੀਂ ਬਾਬਾ ਜੀ ਤੋਂ ਕੀ ਮੰਗ ਕਰਦੇ ਹੋ?
ਬਾਬੇ ਜੀ ਤੋਂ ਮੰਗਦੀ ਆ ਮੈਨੂੰ ਉੱਥੇ ਵਸਾਇਆ ਜਾਵੇ, ਮੇਰੇ ਬੱਚੇ ਮਿਲ ਜਾਣ, ਵੀ ਮੈਂ ਉੱਥੇ ਰਹਿਣਾ ਚਾਹੁੰਦੀ ਆ, ਵੀ ਮੈਨੂੰ ਸਾਰੀ ਗੱਲ ਦਾ ਇਨਸਾਫ ਮਿਲ ਜਾਣ।
ਹੂੰ। ਠੀਕ ਹੈ ਜੀ। ਠੀਕ ਹੈ। ਕਿਹੜਾ ਪਿੰਡ ਹੈ ਜੀ?
ਮੇਰਾ ਚੋਟੀਆਂ ਪਿੰਡ ਹੈ ਜੀ।
ਚੋਟੀਆਂ ਪਿੰਡ ਹੈ ਤੁਹਾਡਾ।
ਹਾਂਜੀ।
ਤੇ ਵਿਆਹੇ ਕਿੱਥੇ ਹੋਏ ਹੋ?
ਵਜ਼ੀਰ ਖੇੜਾ ਵਿਆਹ ਰੱਖਿਆ ਜੀ।
ਵਜ਼ੀਰ ਖੇੜੇ ਵਿਆਹੇ ਹੋ।
ਹਾਂਜੀ।
ਕੀ ਮਸਲਾ ਕੀ ਹੈ ਜੀ ਸਾਰਾ? ਤੁਸੀਂ ਦੱਸ ਰਹੇ ਸੀਗੇ ਵੀ ਕੋਈ ਗੱਲਬਾਤ ਆ ਜਿਹੜੀ ਤੁਸੀਂ ਉਹ ਸਾਂਝੀ ਕਰੋ ਸਾਰੀ।
ਜੀ ਮੇਰੇ ਵਿਆਹ ਨੂੰ ਤੇਰਾਂ ਸਾਲ ਹੋ ਗਏ।
ਅੱਛਾ ਜੀ।
ਪਹਿਲਾਂ ਤਾਂ ਜਦੋਂ ਮੇਰਾ ਸਹੁਰਾ ਸੀ ਉਦੋਂ ਤਾਂ ਸਾਡਾ ਘਰ-ਬਾਰ ਸਾਰਾ ਠੀਕ ਸੀਗਾ। ਜਦੋਂ ਤੱਕ ਮੇਰਾ ਸਹੁਰਾ ਮਰ ਗਿਆ ਨਾ, ਮੇਰੀ ਸੱਸ ਨੇ ਜਮੀ ਮੇਰਾ ਰਹਿਣਾ ਗੰਦਾ ਕਰਤਾ, ਜਮੀ ਦੁੱਬਰ ਕਰ ਰੱਖਿਆ ਰਹਿਣਾ। ਜੇ ਮੇਰਾ ਪ੍ਰਾਹੁਣਾ ਉਹਦੇ ਗਲਤ ਸੰਬੰਧ ਨੇਗੇ, ਜਿਹੜੇ ਮੇਰੇ ਨਣਦੋਈਏ ਨੇ ਉਹ ਵੀ ਗਲਤ ਸੰਬੰਧ ਕਰਦੇ ਨੇ ਮੇਰੇ ਨਾਲ ਤੇ ਮੈਨੂੰ ਮਾੜਾ ਚੰਗਾ ਬੋਲਦੇ ਨੇ, ਧਮਕੀਆਂ ਦਿੰਦੇ ਨੇ ਵੀ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਰਾਤ ਰਾਤ ਨਹਿਰ 'ਚ ਤੇਰੇ ਆਵਾਂਗੇ। ਬਸ ਸਾਰਾ ਦਿਨ ਆਹੀ ਕੁਛ ਰਹਿੰਦਾ ਹੈਗਾ, ਮਾਰ ਕੁੱਟ ਕਰਦੇ ਨੇਗੇ, ਮੇਰੇ ਘਰਦਿਆਂ ਨੂੰ ਵੀ ਗਾਲਾਂ ਧੁੱਪੜ ਦਿੰਦੇ ਨੇਗੇ, ਸਾਰਾ ਦਿਨ ਮੈਨੂੰ ਮਾੜਾ ਬੋਲਦੇ, ਤੇਰੇ ਖਸਮ ਆਉਂਦੇ ਨੇ, ਖਸਮਾਂ ਨਾਲ ਗੱਲਾਂ ਕਰਦੀ ਹੈ। ਮੇਰੀ ਮੰਮੀ ਦੇ ਕੈਂਸਰ ਦੀ ਬਿਮਾਰੀ ਹੈ, ਜੇ ਮੈਂ ਫੋਨ ਵੀ ਕਰ ਲੈਂਦੀ ਹਾਂ ਉਹਨਾਂ ਵਾਲੇ 'ਤੇ ਹੀ ਕਰਦੀ ਹੈਗੀ, ਤਾਂ ਵੀ ਮੈਨੂੰ ਮਾੜਾ ਬੋਲਦੀ ਹੈਗੀ।
ਕਿੰਨੇ ਟਾਈਮ ਤੋਂ ਘਰੇ ਬੈਠੇ ਹੋ ਤੁਸੀਂ?
ਮੈਨੂੰ ਤਿੰਨ ਸਾਲ ਹੋ ਗਏ ਘਰੇ ਬੈਠੇ ਨੂੰ।
ਤਿੰਨ ਸਾਲ ਹੋ ਗਏ। ਬੱਚੇ ਕਿੰਨੇ ਨੇ ਤੁਹਾਡੇ?
ਮੇਰੇ ਤਿੰਨ ਬੱਚੇ ਨੇ, ਇੱਕ ਜਿਹੜਾ ਮੇਰਾ ਨਣਦੋਈਆ ਵੱਡਾ ਪੰਜ ਕੁ ਸਾਲ ਦਾ ਸੀਗਾ ਮੇਰਾ ਮੁੰਡਾ, ਜਦੋਂ ਮੇਰਾ ਦੁੱਧ ਛੁਡਾ ਕੇ ਲੈ ਕੇ ਗਿਆ ਸੀਗਾ, ਅੱਜ ਛੇ ਸਾਲ ਦਾ ਹੋ ਗਿਆ, ਮੈਨੂੰ ਕਦੇ ਸ਼ਕਲ ਤੱਕ ਵੀ ਨਹੀਂ ਦਿਖਾਈ ਹੈਗੀ।
ਹੂੰ। ਬੱਚੇ ਤੁਹਾਨੂੰ ਦਿਖਾਈ ਨਹੀਂ ਕਦੇ?
ਜਿਹੜੇ ਦੋ ਰਹਿੰਦੇ ਨੇ ਉਹ ਮੇਰੀ ਸੱਸ ਰੱਖਦੀ ਆ, ਨਾ ਮੰਮੀ ਕਹਿਣ ਦਿੰਦੀ, ਕਹਿੰਦਾ ਨਹੀਂ ਇਹ ਤਾਂ ਆਪਣੀ ਨੌਕਰਾਣੀ ਰੱਖੀ ਹੋਈ ਹੈ, ਤੂੰ ਤਾਂ ਤੇਰੀ ਭੂਆ ਦੇ ਆਏ ਹੋਏ ਨੇ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਬਾਬਾ ਜੀ ਕੋਲ ਪਹੁੰਚੇ ਹੋ, ਕੀ ਮੰਗ ਕਰਦੇ ਹੋ?
ਮੈਂ ਬਾਬੇ ਜੀ ਕੋਲ ਪਹੁੰਚੀ ਹਾਂ ਵੀ ਉੱਥੇ ਮੈਨੂੰ ਵਸਾ ਦੇਣ, ਮੇਰੇ ਬੱਚੇ ਮਿਲ ਜਾਣ, ਵੀ ਮੈਂ ਉੱਥੇ ਹੀ ਰਹਿਣਾ ਚਾਹੁੰਦੀ ਹਾਂ, ਦੂਜਾ ਘਰ ਨਹੀਂ ਮੈਂ ਕਰਦੀ ਹੈਗੀ।
ਤੁਹਾਡਾ ਘਰ ਵਾਲਾ ਤੁਹਾਡੇ ਨੂੰ ਮਤਲਬ ਕਿਉਂ ਨਹੀਂ ਰੱਖਣਾ ਚਾਹੁੰਦਾ, ਕਾਰਨ ਕੀ ਹੈ?
ਪਹਿਲਾਂ ਵੀ ਉਹ ਵਿਆਹਿਆ ਹੋਇਆ ਸੀ, ਉਹਨੂੰ ਵੀ ਤਲਾਕ ਦੇਤਾ, ਹੁਣ ਮੇਰੇ ਨਾਲ ਵਿਆਹ ਤਾ, ਹੁਣ ਮੈਨੂੰ ਵੀ ਤਲਾਕ ਦਿੰਦਾ, ਉਹ ਤੀਜੀ ਲਿਆਊਗਾ ਹੁਣ।
ਠੀਕ ਹੈ।
ਹਾਂਜੀ।
ਤੇ ਮਤਲਬ ਤੁਹਾਡੇ ਸੱਸ ਸਹੁਰਾ ਤੁਹਾਡੇ ਉਹ ਕੁਛ ਕਹਿੰਦੇ ਨਹੀਂ ਇਹਦੇ ਬਾਰੇ?
ਸੱਸ ਸਹੁਰੇ ਔਰ ਮੇਰੀਆਂ ਨਣਦਾਂ ਸਾਰਿਆਂ ਦੀ ਇੱਕੇ ਰਾਏ ਹੈਗੀ।
ਠੀਕ ਹੈ। ਤੁਹਾਡੇ ਨੰਦੋਈਏ ਤੁਹਾਨੂੰ ਕੀ ਕਹਿੰਦੇ, ਤੁਹਾਡੇ ਨਾਲ ਕੋਈ ਗਲਤ ਮਤਲਬ ਸੰਬੰਧ ਬਣਾਉਂਦੇ ਨੇ ਜਾਂ ਕੀ ਗੱਲਬਾਤ ਹੈ?
ਹਾਂਜੀ। ਹਾਂਜੀ, ਉਹ ਦਬਕੇ ਦਬਕੀਆਂ ਦਿੰਦੇ ਨੇ ਮੈਨੂੰ ਵੀ ਤੈਨੂੰ ਇੱਥੇ ਰੱਖਣਾ ਨੀ ਚਾਹੁੰਦੇ, ਸਾਡੇ ਨਾਲ ਗਲਤ ਸੰਬੰਧ ਕਰ, ਤੈਨੂੰ ਨਹਿਰ 'ਚ ਤੈਰ ਆਵਾਂਗੇ ਜੇ ਤੂੰ ਕਿਸੇ ਨੂੰ ਬਾਹਰ ਗੱਲ ਦੱਸੂਗੀ ਸਾਡੇ ਬਾਰੇ। ਉਹੀ ਨੀ ਮੇਰੇ ਪੈਰ ਲੱਗਣ ਦਿੰਦੇ ਹੈਗੇ, ਉਹੀ ਮੇਰਾ ਰਿਸ਼ਤਾ ਲੈ ਗਿਆ ਸਾ, ਉਹੀ ਮੇਰਾ ਹੁਣ ਤਲਾਕ ਦਵਾ ਰਿਹਾ।
ਠੀਕ ਹੈ ਜੀ।